ਕਹਿੰਦੇ ਇੰਡਸ ਟਰੀਟੀ ਦੇ ਵਿੱਚ ਕਹਿੰਦੇ ਪਾਕਿਸਤਾਨ ਨੂੰ ਇੱਕ ਸੌ ਬੱਤੀ ਐਮ ਏ ਐਫ ਕਹਿੰਦੇ ਪਾਣੀ ਦਿੱਤਾ ਗਿਆ ਸੀ ਤੇ ਭਾਰਤ ਨੂੰ ਸਿਰਫ ਪੈਂਤੀ ਐਮ ਏ ਐਫ।
ਜਦੋਂ ਇੰਡਸ ਵਾਟਰ ਟਰੀਟੀ ਹੋਈ ਹੈ ਜੀ, ਉਹ ਉਹ ਤਾਂ ਬਟਵਾਰਾ ਜਿਹੜਾ ਹੈ ਉਹ ਉਸ ਵੇਲੇ ਜਿਹੜਾ ਇੰਡਸ ਵਾਟਰ ਟਰੀਟੀ ਵਾਲਾ ਹੋਇਆ, ਉਹ ਵਰਲਡ ਬੈਂਕ ਦੇ ਥਰੂ ਹੋਇਆ।
ਜੀ ਜੀ ਜੀ। ਹੂੰ।
ਵਰਲਡ ਬੈਂਕ ਸਾਲਸੀ ਸੀਗਾ ਉਹਦੇ ਵਿੱਚ। ਦੋਵੇਂ ਦੇਸ਼ਾਂ ਦਾ ਸਿਸਟਮ ਕੁਛ ਇਸ ਤਰ੍ਹਾਂ ਸੀਗਾ ਕਿ ਲਹਿੰਦਾ ਪੰਜਾਬ ਹੈ ਨਾ ਜਿਹੜਾ, ਉਹਦਾ ਨਹਿਰੀ ਢਾਂਚਾ ਤਕਰੀਬਨ ਇਹਨਾਂ ਆ ਜਾਂਦਾ ਸੀਗਾ ਦਰਿਆਵਾਂ ਤੇ, ਦਰਿਆ ਉਹਨਾਂ ਨੂੰ ਮਿਲੇ ਪਰਲੇ।
ਹੂੰ। ਜੀ।
ਤੋ ਇਸ ਕਰਕੇ ਆਪਣਾ ਕੁਝ ਪਾਣੀ ਤੇ ਚਲੋ ਮੈਨੂੰ ਨਹੀਂ ਪਤਾ ਕਿੰਨੇ ਐਮ ਐਫ ਉਹਨਾਂ ਨੂੰ ਗਿਆ, ਕਿੰਨੇ ਇਹਨਾਂ ਨੂੰ ਰਿਹਾ, ਪਰ ਆਪਣਾ ਬਹੁਤ ਸਾਰਾ ਪਾਣੀ ਬਾਅਦ ਚ ਬਾਅਦ ਚ ਵੀ ਵਗਦਾ ਰਿਹਾ, ਜਿਹੜਾ ਅਜੇ ਵੀ ਵਗਦਾ ਹੈ, ਜਿਹਨੂੰ ਆ ਕੰਟਰੋਲ ਕਰਨ ਦੀਆਂ ਗੱਲਾਂ ਚੱਲਦੀਆਂ ਨੇ।
ਜੀ। ਹੂੰ। ਹਾਂ, ਉਹ ਦਿਨ ਆਪਾਂ ਗੱਲ ਵੀ ਕੀਤੀ ਸੀ, ਉਹ ਪੋਸੀਬਲ ਨਹੀਂ ਹੈ ਕੁਛ ਚੀਜ਼ਾਂ।
ਹਾਂ ਜੀ, ਬਹੁਤ ਸਾਲਾਂ ਤੱਕ, ਦਹਾਕਿਆਂ ਤੱਕ ਉਹ ਪਾਣੀ ਵਗਦਾ ਰਿਹਾ ਹੈ।
ਹੂੰ।
ਇਹ ਹੁਸੈਨੀ ਵਾਲਾ ਜਾਂ ਇਧਰ ਜੇ ਪਿੱਛੇ ਵੀ ਚਲੇ ਜਾਓਗੇ ਤਾਂ ਕਿਤੇ ਨਾ ਕਿਤੇ ਇਹ ਸਮੱਸਿਆ ਰਹੀ ਹੈ।
ਹੂੰ।
ਵੰਡ ਦੀ ਜਿਹੜੀ ਗੱਲ ਹੈ, ਵੰਡ ਤਾਂ ਬਈ ਉਸ ਵੇਲੇ ਦੇ ਜਿਹੜੇ ਲੀਡਰਾਂ ਨੇ ਕੀਤੀ ਆ, ਉਹ ਕਿਸੇ ਹਿਸਾਬ ਨਾਲ ਕੀਤੀ ਹੈ, ਮੈਨੂੰ ਉਸ ਫਾਰਮੂਲੇ ਦਾ ਨਹੀਂ ਪਤਾ, ਉਹ ਤਾਂ ਤੁਹਾਨੂੰ ਕੋਈ ਐਕਸਪਰਟ ਹੀ ਜਵਾਬ ਦੇ ਸਕਦਾ।
ਜੀ।
ਪਰ ਇਹ ਜ਼ਰੂਰ ਮੈਨੂੰ ਪਤਾ ਹੈ ਕਿ ਦਹਾਕਿਆਂ ਤੱਕ ਪਾਣੀ ਜਿਹੜਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦੇ ਪੰਜਾਬ ਦਾ ਸਾਰਾ ਨਹਿਰੀ ਢਾਂਚਾ ਤੇ ਆਪਣੇ ਦਰਿਆਵਾਂ ਤੇ ਸੀਗਾ, ਤਾਂ ਬਹੁਤ ਸਾਰਾ ਪਾਣੀ ਕਈ ਦਹਾਕਿਆਂ ਤੱਕ ਜਾਂਦਾ ਰਿਹਾ ਜੀ।
ਹੂੰ। ਜੀ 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 ਬਿਲਕੁਲ ਜੀ ਬਿਲਕੁਲ। ਇੱਕ ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੇ ਤਾਂ ਆਰ ਟੀ ਆਈ ਦਾ ਕਹਿੰਦੇ ਫਾਹਾ ਹੀ ਵੱਢਤਾ, ਪਰ ਇਹਨਾਂ ਨੂੰ ਜਵਾਬ ਕਿੱਥੋਂ ਮਿਲ ਗਿਆ, ਕਹਿੰਦੇ ਇਹ ਵੀ ਗੱਲ ਗੌਰ ਕਰਨ ਵਾਲੀ ਹੈ।
ਨਹੀਂ, ਉਹ ਚੰਡੀਗੜ੍ਹ ਤੋਂ ਮਿਲਿਆ ਨਾ ਸਰ, ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਪ੍ਰਸ਼ਾਸਨ ਅਲੱਗ ਹੈ ਇਸ ਚੀਜ਼ ਨੂੰ ਥੋੜਾ।
ਜੀ। ਹੂੰ। ਵੱਖਰਾ, ਬਿਲਕੁਲ ਬਿਲਕੁਲ। ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਵਾਲੇ ਪਾਸੇ ਭਾਈ ਜਵਾਬ ਨਹੀਂ ਆਉਂਦੇ, ਉੱਧਰੋਂ ਆ ਗਿਆ ਤੇ ਫਿਰ ਜਵਾਬ ਵੀ ਇਹਨਾਂ ਦੇ ਮਾਮਲੇ ਸੀ ਸ਼ਾਇਦ ਤਾਂ ਕਰਕੇ ਜਲਦੀ ਆ ਗਿਆ। ਤੇ ਖੈਰ ਹੈਰਾਨ ਕਰਨ ਵਾਲੀ ਗੱਲ ਹੈ। ਤੇ ਬਾਕੀ ਵੇਖੋ ਜੀ ਕੀ ਬਣਦਾ। ਉੱਨੀ ਸੌ ਸੱਠ ਵਿੱਚ ਪਾਣੀ ਦਾ ਬਟਵਾਰਾ ਹੋਇਆ ਸੀ, ਸੰਧੂ ਸਾਹਿਬ ਕਹਿ ਰਹੇ ਨੇ। ਤੇ ਬਿਲਕੁਲ ਜੀ ਵਰਲਡ ਬੈਂਕ ਦੀ ਵਿਚੋਲਗੀ ਸੀ ਜਗਜੀਤ ਸਿੰਘ ਜੀ ਉਸ ਦੇ ਵਿੱਚ। ਮਿੰਟੂ ਜੀ ਨੇ ਜਿਵੇਂ ਪਹਿਲਾਂ ਵੀ ਦੱਸਿਆ ਸੀ, ਉਸ ਦਿਨ ਵੀ ਇਸ ਤੇ ਗੱਲ ਹੋਈ ਸੀ।